ਤੁਸੀਂ ਨਾ ਕਹਿਣਾ ਸਿੱਖੋ ਤੇ ਤੁਸੀਂ ਚਿੱਟੇ ਤੋਂ ਦੂਰ ਰਹੋਗੇ, ਠੀਕ ਹੈ ਜੀ। ਤੇ ਦੂਜੀ ਗੱਲ ਇਹ ਹੈ, ਜੇ ਅਸੀਂ ਰੀਹੈਬ ਸੈਂਟਰ ਬੂਸਟਰ ਤੋਂ ਆਪਣਾ ਟ੍ਰੀਟਮੈਂਟ ਲਿਆ ਤੇ ਮੈਂ ਹੋਰ ਵੀ ਸੈਂਟਰ ਕੱਟੇ ਆ।
ਫਸਿਆ ਕਿੱਦਾਂ ਤੇ ਨਿਕਲਿਆ ਕਿੱਦਾਂ, ਬਸ ਪੂਰੀ।
ਫਸਿਆ ਜੀ, ਦੇਖੋ, ਮੈਂ ਆਪਣੇ ਘਰੇ ਲੋਹੜੀ ਤੋਂ ਦੋ ਹਜ਼ਾਰ ਬਾਈ ਦੀ ਗੱਲ ਲੱਗਾ ਕਰਨ ਤੁਹਾਨੂੰ। ਸਾਡੇ ਬਾਹਰ ਮੇਰੀ ਭੈਣ ਦੇ ਲੜਕਾ ਹੋਇਆ ਸੀ ਤੇ ਮੈਨੂੰ ਬਹੁਤ ਖੁਸ਼ੀ ਸੀ, ਉਹਦੀ ਪਾਰਟੀ ਲੱਗੀ ਸੀ ਕਰਨ ਆਪਣੇ ਘਰੇ, ਡਰਿੰਕ ਲੱਗੇ ਸੀ ਕਰਨ। ਤੇ ਮੈਂ ਆਪਣੇ ਬੈਂਕ ਨੂੰ ਗਿਆ ਤੇ ਉੱਥੇ ਜਿੱਦਾਂ ਮਿੱਤਰ ਸੀ ਇੱਕ, ਉਹ ਚਿੱਟਾ ਲੈ ਕੇ ਬੈਠਾ ਸੀ, ਲੋਹੜੀ ਵਾਲੇ ਦਿਨ ਦੀ ਗੱਲ ਆ। ਤੇ ਉਹਨੇ ਮੈਨੂੰ ਬਹੁਤ ਫੋਰਸ ਕੀਤਾ, ਕਹਿੰਦਾ ਜਾਣੀ ਮਤਲਬ ਲਾ ਕੇ ਦੇ, ਲਾ ਕੇ ਦੇ। ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਦੋ ਚਾਰ ਲਾਈਨਾਂ ਲਾ ਲੈਂਦੇ ਆ। ਉਹ ਸਵਾਦ ਹੀ ਐਸਾ ਜਿਹਾ ਆ ਗਿਆ ਤੇ ਉਹਦੇ ਵਿੱਚ ਮੈਂ ਫਸ ਕੇ ਰਹਿ ਗਿਆ, ਤਿੰਨ ਸਾਲ ਹੋ ਗਏ। ਤੇ ਮਤਲਬ ਤੁਹਾਨੂੰ ਜਿੱਦਾਂ ਦੱਸਿਆ ਕਿ ਲਾਉਣ ਵਾਲੇ ਕਈ ਹੋਣੇ ਆ, ਤੁਹਾਡੀ ਸਮਝ ਚਾਹੀਦੀ ਆ। ਕਿਉਂ ਤੁਹਾ- ਤੁਹਾਡੇ ਕਈ ਸੁਪਨੇ ਆ, ਤੁਸੀਂ ਸਟੂਡੈਂਟ ਆ ਮੇਰਾ ਵੀਰ ਸਾਰੇ, ਠੀਕ ਹੈ ਜੀ। ਕਿਸੇ ਨੇ ਫੌਜ 'ਚ ਜਾਣਾ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਮਿਲਟਰੀ, ਕੁਛ ਵੀ, ਮਤਲਬ ਆਪੋ ਆਪਣੇ ਗੋਲ ਆ ਸਾਰਿਆਂ ਦੇ। ਉਹ ਸਾਰੇ ਜਿਹੜਾ ਬੰਦਾ ਨਸ਼ੇ ਤੇ ਲੱਗ ਗਿਆ, ਉਹ ਗੋਲ ਸਾਰੇ ਮਿੱਟੀ ਹੋ ਜਾਂਦੇ ਆ ਮੇਰਾ ਵੀਰ। ਇਹ ਗੱਲ ਤੁਸੀਂ ਧਿਆਨ 'ਚ ਰੱਖਿਓ, ਮੇਰਾ ਵੀ ਗੋਲ ਮਿੱਟੀ ਹੋਇਆ, ਮੈਂ ਆਰਮੀ 'ਚ ਜਾਣਾ ਚਾਹੁੰਦਾ ਸੀਗਾ। ਇਹ ਗੱਲ ਸਹੀ ਆ ਭਾਜੀ। ਤੇ ਮਤਲਬ ਮੈਂ ਤਾਂ ਇੰਨਾ ਕਹਿਣਾ ਚਾਹੁੰਦਾ, ਜਦੋਂ ਬੰਦਾ ਨਾ ਨਸ਼ੇ 'ਚ ਬਹੁਤ ਗਲਤੀਆਂ ਕਰਦਾ, ਘਰਦਿਆਂ ਨੂੰ ਤੰਗ ਕਰਦਾ, ਬਾਹਰਲੇ ਦੀ ਕਿਸੇ ਦੀ ਸਮਝ, ਕਿਸੇ ਦੀ ਇੱਜ਼ਤ ਨਹੀਂ ਕਰਦਾ, ਕਿਉਂ ਉਸ ਬੰਦੇ ਨੂੰ ਜਦੋਂ ਮਤਲਬ ਨਸ਼ਾ ਛੱਡੂਗਾ ਨਾ ਉਹ ਬੰਦਾ, ਫੇਰ ਸਮਝਦਾ ਬੰਦਾ ਕਿ ਮੈਂ ਬਹੁਤ ਕੁਛ ਆਪਣੇ ਮਾਪਿਆਂ ਨੂੰ ਬਹੁਤ ਗਲਤ ਕਿਹਾ। ਨਸ਼ੇ ਵਿੱਚ ਬਹੁਤ ਕੁਛ ਮਾਪਿਆਂ ਦੇ ਮਾਰ ਵੀ ਦਿੰਦਾ ਬੰਦਾ। ਬਹੁਤ ਜਾਣਿਆਂ ਨਾਲ ਹੋਈ ਹੈ ਇੱਦਾਂ ਦੀ ਗੱਲਬਾਤ। ਤੇ ਜਿੱਦਾਂ ਕਹਿ ਦਈਏ ਅਸੀਂ ਇੱਕ ਨਸ਼ਈ ਜ਼ਿੰਦਗੀ ਵੀ ਜੀ ਕੇ ਦੇਖ ਲਈ, ਪਰ ਜਿਹੜੀ ਹੁਣ ਦੀ ਜ਼ਿੰਦਗੀ ਜੀ ਕੇ ਜੀ ਰਹੇ ਆ, ਇਹਦੇ ਨਾਲ ਦੀ ਜ਼ਿੰਦਗੀ ਹੈ ਨਹੀਂ ਗੀ ਕੋਈ ਵੀ। ਬਸ ਜੀ, ਮੈਂ ਇੰਨਾ ਹੀ ਕਹਿਣਾ ਚਾਹੁੰਦਾ।
ਹੈਲੋ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਕੁਲਜੀਤ ਸਿੰਘ। ਇੱਦਾਂ ਹੈ, ਦੇਖੋ, ਸਾਰਿਆਂ ਨੂੰ ਪਤਾ ਯਾਰ, ਜਿਹੜਾ ਬੰਦਾ ਨਸ਼ਾ ਕਰਦਾ ਆ, ਇੱਕ ਨਾ ਇੱਕ ਦਿਨ ਤਾਂ ਉਹਦੇ ਕੋਲ ਪੈਸੇ ਦੀ ਪ੍ਰੋਬਲਮ ਤੇ ਆਉਂਦੀ ਆਉਂਦੀ ਆ। ਰੋਜ਼ ਨਾ ਰੋਜ਼ ਤੇ ਕਿਤੋਂ ਨਾ ਕਿਤੋਂ ਤਾਂ ਬੰਦਾ ਥੋੜ੍ਹੇ ਦਿਨ ਤੇ ਕਰ ਹੀ ਲਊਗਾ ਆਪਣਾ ਜੁਗਾੜ, ਪਰ ਡੇਲੀ ਨਹੀਂ, ਔਖਾ ਹੋ ਜਾਂਦਾ। ਬੰਦੇ ਕੀ ਕਰਦੇ ਆ ਆਪਣੇ ਵਰਗੇ ਨਸ਼ਈ, ਗਿਰਾਵਟਾਂ ਨਿਕਲਦੀਆਂ ਉਹਨਾਂ ਦੇ ਘਰਾਂ 'ਚ ਪੈਸੇ ਚੋਰੀ ਕਰਨੇ, ਕੁਛ ਕਰਨੇ, ਝੂਠ ਬੋਲ ਬੋਲ ਕੇ ਪੈਸੇ ਲੈਣੇ, ਉਹ ਚੀਜ਼ਾਂ ਬਹੁਤ ਗਲਤ ਹੋ ਜਾਂਦੀਆਂ। ਬਾਏ ਪ੍ਰੋਫੈਸ਼ਨਲ ਮੈਂ ਡਿਜ਼ਾਈਨਰ ਸੀਗਾ, ਮੇਰਾ ਬਹੁਤ ਵਧੀਆ ਪ੍ਰੋਫੈਸ਼ਨ ਸੀਗਾ, ਸੈਲਰੀ ਵਧੀਆ ਸੀਗੀ, ਕੰਮਕਾਰ ਘਰ ਦੇ ਸਭ ਬਹੁਤ ਵਧੀਆ ਬੈਕਅਪ ਸੀਗਾ ਮੇਰੇ ਕੋਲ। ਬਟ ਜਿਸ ਟਾਈਮ ਮੈਂ ਚਲਾ ਗਿਆ ਡਰੱਗ ਵਿੱਚ, ਦੋ ਤਿੰਨ ਮਹੀਨੇ ਤਾਂ ਮੇਰੇ ਬਹੁਤ ਵਧੀਆ ਗਏ, ਬੈਕਅਪ ਬਹੁਤ ਸੀਗਾ, ਪੈਸਾ ਵਧੀਆ ਸੀਗਾ। ਹੌਲੀ ਹੌਲੀ ਕਰਕੇ ਤੁਹਾਨੂੰ ਪਤਾ ਪੈਸੇ ਦੀ ਕਮੀ ਆਉਂਦੀ ਆ। ਜਿਹੜਾ ਬੰਦਾ ਨਸ਼ੇ ਤੇ ਹੀ ਲੱਗ ਗਿਆ, ਉਹਨੇ ਕੰਮ ਕੀ ਕਰਨਾ? ਕੰਮ ਕਰਨ ਦਾ ਦਿਲ ਹੀ ਨਹੀਂ ਕਰਨਾ। ਪੂਰੀ ਦਿਹਾੜੀ ਬਸ ਨਸ਼ਾ ਕਰਕੇ ਬੈਠੇ ਰਹੋ, ਘਰੇ ਬੈਠੇ ਰਹੋ, ਵੇਟ ਕਰੀ ਜਾਓ। ਫਿਰ ਦੁਬਾਰਾ ਜਦੋਂ ਘੱਟ ਹੋਇਆ ਨਸ਼ਾ, ਫਿਰ ਕਰ ਲਿੱਤਾ। ਇਹ ਚੀਜ਼ਾਂ ਨਾਲ ਨਾ ਅਸੀਂ ਆਪਣੇ ਘਰ ਦੀ ਬਹੁਤ ਹਾਲਤ ਖਰਾਬ ਕਰ ਬੈਠੇ।
ਇੱਕ ਟਾਈਮ ਤੇ ਸੀਗਾ ਜਿਹੜੀ ਚੀਜ਼ ਨੂੰ ਦਿਲ ਕਰਨਾ ਉਹ ਲੈ ਲੈਣੀ। ਇੱਕ ਟਾਈਮ ਤੇ ਇਦਾਂ ਦਾ ਆ ਗਿਆ ਕਿ ਇਕੱਲੇ ਇਕੱਲੇ ਇੱਕ ਇੱਕ ਰੁਪਏ ਨੂੰ ਬੰਦਾ ਤਰਸ ਜਾਂਦਾ। ਨਸ਼ੇ ਕਰਕੇ ਬਹੁਤ ਘਰ ਖਰਾਬ ਹੋਏ ਆ। ਮੈਂ ਤੇ ਇਹੀ ਸਲਾਹ ਦੇਣਾ ਚਾਹੁੰਦਾ ਵੀ ਜਿਹੜੇ ਬੰਦਾ ਨਸ਼ੇ 'ਚ ਫਸਿਆ ਆ ਤੇ ਟਾਈਮ ਸਿਰ ਹੀ ਆਪਣਾ ਇਲਾਜ ਕਰਾ ਲਓ। ਡੀ ਐਡਿਕਸ਼ਨ ਸੈਂਟਰ ਬਹੁਤ ਵਧੀਆ ਆ, ਇਹ ਲੋਕਾਂ ਨੇ ਬਦਨਾਮ ਕੀਤੇ, ਉੱਥੇ ਇਹ ਹੁੰਦਾ ਉਹ ਹੁੰਦਾ, ਟ੍ਰੀਟਮੈਂਟ ਬਹੁਤ ਵਧੀਆ ਆ। ਦਸ ਬਾਰਾਂ ਦਿਨਾਂ 'ਚ ਆਪਣੀ ਬੰਦੇ ਦੀ ਮੈਡੀਸਿਨ ਛੁੱਟ ਜਾਂਦੀ ਆ। ਉਸ ਤੋਂ ਬਾਅਦ ਆਪਣੀਆਂ ਆਦਤਾਂ ਸੁ- ਸੁਧਾਰ ਦੇ ਅੰਦਰ ਚੰਗੀ ਤਰ੍ਹਾਂ ਵਧੀਆ ਕਾਉਂਸਲਿੰਗ ਹੁੰਦੀ ਆ, ਵਧੀਆ ਡਾਕਟਰ ਆ। ਇੱਕ ਪਰਸੈਂਟ ਵੀ ਬੰਦੇ ਦਾ ਕਿਤੇ ਬਲੱਡ ਪ੍ਰੈਸ਼ਰ ਵੀ ਹਾਈ ਹੋ ਜਾਏ ਨਾ ਉਸ ਟਾਈਮ ਤੇ ਡੀ ਐਡਿਕਸ਼ਨ ਸੈਂਟਰ ਵਿੱਚ, ਉਸੇ ਟਾਈਮ ਉਹਨੂੰ ਟ੍ਰੀਟਮੈਂਟ ਤੇ ਦਵਾਈ ਮਿਲਦੀ ਆ। ਇੱਦਾਂ ਦੀ ਕੋਈ ਗੱਲ ਨਹੀਂ। ਬਸ ਮੇਰਾ ਵੀ thank you ਸਾਰਿਆਂ ਨੂੰ।